ਜੀ ਰੰਧਾਵਾ ਸਾਹਿਬ ਦੇ ਨਾਲ ਗੱਲਬਾਤ ਕਰ ਰਹੇ ਹਾਂ।
ਮੈਂ ਸੁਰਿੰਦਰ ਸਿੰਘ ਰੰਧਾਵਾ, ਕੰਟਰੀ ਸਾਈਡ ਮਾਨਾਵਾਲਾ, ਅੰਮ੍ਰਿਤਸਰ, ਪੰਜਾਬ। ਅਸੀਂ ਜਿਹੜੀ ਮਾਰਕੀਟ ਬਣਾਈ ਆ ਕੰਟਰੀ ਸਾਈਡ, ਇਹ ਗੁਰੂ ਨਾਨਕ ਦੀ ਬੜੀ ਕਿਰਪਾ ਵਾ, ਉਹਨਾਂ ਦੀ ਰਹਿਮਤ ਨਾਲ ਬਣੀ ਆ, ਕਿਉਂ ਅਸੀਂ ਇਹ ਬਣਾਉਣ ਦੇ ਲਾਇਕ ਨਹੀਂ ਸੀ, ਜੋ ਉਹਨਾਂ ਸਾਨੂੰ ਦੇ ਦਿੱਤਾ ਵਾ। ਤਕਰੀਬਨ ਹੁਣ ਮਾਰਕੀਟ ਜਿਹੜੀ ਆ ਨੌਂ ਏਕੜ ਦੇ ਵਿੱਚ ਹੈਗੀ ਆ, ਪਝੱਤਰ ਅੱਸੀ ਬ੍ਰਾਂਡ ਆ, ਇੰਟਰਨੈਸ਼ਨਲ ਬ੍ਰਾਂਡ ਆ। ਬਹੁਤ ਵਧੀਆ ਖੁੱਲ੍ਹੀ ਮਾਰਕੀਟ ਆ, ਪਾਰਕਿੰਗ ਬੜੀ ਖੁੱਲ੍ਹੀ ਆ ਤੇ ਜਿਹੜੇ ਵੀ ਇੱਥੇ ਆਪਣਾ ਸ਼ਾਪਿੰਗ ਕਰਨ ਆਉਂਦੇ ਆ, ਬੜੇ ਖੁਸ਼ ਹੋ ਕੇ ਜਾਂਦੇ ਆ। ਵਾਤਾਵਰਨ ਬਹੁਤ ਵਧੀਆ ਵਾ, ਹਰਿਆਲੀ ਬਹੁਤ ਵਧੀਆ ਵਾ ਇੱਥੇ ਸ਼ਾਪਿੰਗ ਕਰਕੇ, ਕਿਉਂਕਿ ਇੱਥੇ ਬਾਰਾਂ ਮਹੀਨੇ ਸੇਲ ਚੱਲਦੀ ਆ ਤੇ ਫੋਰਨਰ ਬਹੁਤ ਆ ਰਿਹਾ ਇੱਥੇ। ਤੇ ਮੈਂ ਹੋਰ ਫੋਰਨ ਵਾਸੀਆਂ ਨੂੰ ਅਪੀਲ ਕਰਦਾ ਵਾਂ, ਦੋ ਹਜ਼ਾਰ ਛੱਬੀ ਆ ਰਿਹਾ ਵਾ, ਤੁਹਾਨੂੰ ਪਹਿਲਾਂ ਨਵੇਂ ਸਾਲ ਦੀਆਂ ਦੋ ਹਜ਼ਾਰ ਛੱਬੀ ਦੀਆਂ ਲੱਖ ਲੱਖ ਵਧਾਈਆਂ। ਤੁਸੀਂ ਵਧੋ ਫੁੱਲੋ ਪਰਿਵਾਰ ਨਾਲ, ਪਰਿਵਾਰ ਤੁਹਾਡਾ ਵਧੇ ਫੁੱਲੇ। ਤੁਸੀਂ ਜਦੋਂ ਵੀ ਪੰਜਾਬ ਆਓ ਘੁੰਮਣ ਫਿਰਨ ਵਾਸਤੇ, ਅੰਮ੍ਰਿਤਸਰ ਆਓ, ਅੰਮ੍ਰਿਤਸਰ ਤੋਂ ਬਾਅਦ ਕੰਟਰੀ ਸਾਈਡ ਤੇ ਆਓ ਮਾਨਾਵਾਲਾ ਵਿਖੇ, ਇੱਥੇ ਆ ਕੇ ਸ਼ਾਪਿੰਗ ਕਰੋ, ਤੁਹਾਨੂੰ ਬੜਾ ਵਧੀਆ ਖੁੱਲ੍ਹਾ ਮਾਹੌਲ ਮਿਲੇਗਾ, ਸ਼ਾਂਤੀ ਮਿਲੇਗੀ, ਪੋਲੂਸ਼ਨ ਰਹਿਤ ਮਾਰਕੀਟ ਆ ਤੇ ਬਾਰਾਂ ਮਹੀਨੇ ਜੇ ਸੇਲ ਚੱਲਦੀ ਵੀ। ਇੱਥੇ ਲਵਲੀ ਸਵੀਟਸ ਵੀ ਹੈਗੀ ਆ, ਬੇਕਰੀ ਆ, ਸਵੀ ਰੈਸਟੋਰੈਂਟ ਵੀ ਹੈਗਾ ਵਾ। ਤੁਸੀਂ ਆ ਮਾਰਕੀਟ ਜਾ ਕੇ ਸੇਲ ਇੱਥੇ ਆਪਣਾ ਸ਼ਾਪਿੰਗ ਕਰੋ ਤੇ ਨਾਲੇ ਤੁਸੀਂ ਆਪਣਾ, ਤੁਹਾਨੂੰ ਫਿਰ ਦੁਬਾਰਾ ਦੋ ਹਜ਼ਾਰ ਛੱਬੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।